ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਮਾਨ ਸੰਤ ਬਾਬਾ ਬਾਲਕ ਦਾਸ ਜੀ ਇਸ ਵੇਲੇ ਬਾਬਾ ਤਰਵਣੀ ਦਾਸ ਜੀਆਂ ਦੇ ਟੱਲੇ ਤੇ ਪਹੁੰਚੇ ਹਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਨਤਮਸਤਕ ਹੁੰਦੇ ਹੋਏ ਸੋਹਣੇ ਰੁਮਾਲੇ ਗਿਆਰਾਂ ਹਜ਼ਾਰ ਰੁਪਏ ਦਰਸ਼ਨੀ ਭੇਟਾ ਕਰਕੇ ਨਮਸਕਾਰ ਕੀਤੀ ਹੈ ਤੇ ਸਾਰੀ ਸੰਗਤ ਵੱਲੋਂ ਜੀਓ ਆਇਆਂ ਆਖਿਆ ਜਾਂਦਾ ਬਾਬਾ ਜੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਤੇ।
ਇਹ ਬਾਬਾ ਜੀ ਟਿੱਲਾ ਸੀਤਲ ਦਾਸ ਜੀ ਤੋਂ ਆਏ ਨੇ, ਜੋ ਆਪਣੇ ਸੂਏ ਦੇ ਉੱਪਰ ਹੈ ਟਿੱਲਾ। ਮਲਕਾਣਾ ਤੇ ਜੱਜਲ ਦੋਨੇ ਪਿੰਡਾਂ ਦਾ ਟਿੱਲਾ ਸਾਹਿਬ ਹੈ ਇਹ। ਉੱਥੋਂ ਬਾਬਾ ਜੀ ਪਹੁੰਚੇ ਨੇ ਤੇ ਆਪਣੇ ਟਿੱਲਾ ਸਾਹਿਬ ਤੇ। ਤੇ ਬਾਕੀ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਦਿਖਾਵਾਂਗੇ ਤੇ ਦੇਖਣਾ ਜ਼ਰੂਰ ਸੰਗਤ ਜੀ।
ਬਾਬਾ ਜੀ ਹੋਰੀ ਜਲ ਧਾਰਿਆ ਕਰ ਰਹੇ ਨੇ ਉੱਥੇ ਤੇ ਇਸ ਕਰਕੇ ਸ਼ਾਬਾਸ਼ ਜੀ, ਸ਼ਾਬਾਸ਼। ਹਾਂ ਜਸਦੀਪ, ਤੂੰ ਜਸਦੀਪ ਆਹ ਕੰਮ ਕਰ, ਤੂੰ ਫੜ ਫੜ ਕੇ ਲਈ ਚੱਲ, ਠੀਕ ਹੈ? ਹਾਂ ਸ਼ਾਬਾਸ਼, ਜਿਉਂਦਾ ਰਹਿ। ਇਹ ਕੰਮ ਵੀ ਹੁੰਦਾ ਇੱਕ ਅੱਧਾ ਵਿੱਚ ਚਾਹੀਦਾ ਨਾ ਤੁਹਾਨੂੰ ਬੰਦਾ ਸਮਝ ਚ ਬੰਦਾ। ਤੇ ਚਲੋ ਗੱਲ ਇਹੀ ਹੈ ਕਿ ਛੋਟੀ ਉਮਰ 'ਚ ਬਾਬਾ ਜੀ ਵੱਡਾ ਤਪ ਕਰ ਰਹੇ ਨੇ ਤੇ ਜਿਹੜੇ ਪਿੰਡ 'ਚ ਇਹ ਤਪ ਹੁੰਦਾ ਉਹ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਡੇ ਸੰਤ ਤੇ ਸਾਡੇ ਮਹਾਂਪੁਰਸ਼ ਇਹ ਬਹੁਤ ਵੱਡਾ ਸਾਡਾ ਸਰਮਾਇਆ। ਮੈਂ ਗੱਲ ਕਰ ਰਿਹਾ ਸੀ ਵੀ ਇਹ ਛੋਟੀਆਂ ਬੱਚੀਆਂ ਨੂੰ, ਜਿਹੜੀਆਂ ਬੱਚੀਆਂ ਤੁਹਾਨੂੰ ਪੈਸੇ ਦਿੰਦੀਆਂ ਜਾਂ ਸੁਣਦੀਆਂ, ਰੱਬ ਇਹਨਾਂ ਨੂੰ ਸੱਸਾਂ ਚੰਗੀਆਂ ਬਣਾਵੇ। ਉਹ ਸੱਸਾਂ ਦੀ ਗੱਲ ਇਹ ਆ ਗਈ, ਸਾਡੇ ਪਿੰਡ ਇੱਕ ਕੁੜੀ ਵਿਆਹ ਕੇ ਆਈ, ਦੇਖੋ ਨੂੰਹ ਬਣ ਕੇ ਆਈ, ਉਹਨੇ ਆਪਦੀ ਬੀਬੀ ਨੂੰ ਨਾ ਇੱਕ ਵਧੀਆ ਗੱਲ ਕਹੀ ਆ ਦੀ ਬੀਬੀ ਦੁਨੀਆ ਦੀਆਂ ਸੱਸਾਂ ਨੂੰਹਾਂ ਲੜੀ ਜਾਂਦੀਆਂ ਨੇ, ਆਪਾਂ ਨਹੀਂ ਲੜਦੀਆਂ। ਉਹ ਆਂਹਦੀ ਕੁੜੇ ਤੂੰ ਤਾਂ ਬਾਹਲੀ ਖਾਨਦਾਨੀ ਘਰ ਦੀ ਕੁੜੀ ਐ, ਐਡੀ ਲਾਣੇ ਘਰਾਣੇ ਦੀ, ਹਾਂ ਤਾਂ ਕਿਸੇ ਦੀ ਨੂੰਹ ਨੇ ਗੱਲ ਕਹੀ ਨਹੀਂ। ਤੇ ਅੱਛਾ ਤੂੰ ਕੀ ਕਰਿਆ ਕਰੇਂਗੀ? ਉਹਦੀ ਬੀਬੀ ਮੈਂ ਤੇਰਾ ਸਤਿਕਾਰ ਕਰਿਆ ਕਰੂੰਗੀ। ਬੁੜੀ ਨੂੰ ਉੱਚਾ ਸੁਣਦਾ ਸੀ, ਕਹਿੰਦੀ ਸ਼ਿਸ਼ਕਾਰ ਕਰੇਂਗੀ? ਕਹਿੰਦੀ ਨਹੀਂ ਸਤਿਕਾਰ, ਰਿਸਪੈਕਟ। ਕਹਿੰਦੀ ਉਹ ਕਿਵੇਂ ਕਰੇਂਗੀ? ਕਹਿੰਦੀ ਜੇ ਤੂੰ ਮੰਜੇ ਤੇ ਬੈਠਾ ਕਰੇਂਗੀ ਮੈਂ ਪੀੜ੍ਹੀ ਤੇ ਬੈਠਾ ਕਰੂੰਗੀ, ਤੇ ਜੇ ਤੂੰ ਪੀੜ੍ਹੀ ਤੇ ਬੈਠੀ ਮੈਂ ਫਿਰ ਥੱਲੇ ਬੈਠਿਆ ਕਰੂੰਗੀ। ਬੁੜੀ ਆਂਹਦੀ ਜੇ ਮੈਂ ਥੱਲੇ ਬਹਿ ਗਈ, ਆਂਹਦੀ ਮੈਂ ਟੋਆ ਪੱਟ ਕੇ ਬੈਠੂੰਗੀ। ਉਹ ਬੁੜੀ ਆਂਹਦੀ ਜੇ ਮੈਂ ਟੋਆ ਪੱਟ ਕੇ ਬਹਿ ਗਈ, ਆਂਹਦੀ ਇਦੂੰ ਚੰਗਾ ਕੀ ਹੈ ਮੈਂ ਮੁੰਡੇ ਸੱਦ ਕੇ ਮਿੱਟੀ ਪਵਾ ਦੂੰ। ਉਹ ਆਂਹਦਾ ਹਾਂ ਤਾਂ ਪੁੱਤ ਮੈਨੂੰ ਪਤਾ ਹੀ ਹੈ ਵੀ ਆਹ ਤਾਂ ਸ਼ਾਬਾਸ਼ ਇਹ ਗੱਲ ਹੈ। ਤੇ ਬੇਨਤੀ ਇਹ ਹੈ ਜਿਹੜੀਆਂ ਨੂੰਹਾਂ ਉਹਨਾਂ ਨੂੰ ਬੇਨਤੀ ਹੈ ਤੁਸੀਂ ਮਾਵਾਂ ਸਮਝੋ ਸੱਸਾਂ ਆਪਣੀ ਕਵੀਸ਼ਰੀ ਗਾਉਣ ਦਾ ਫਿਰ ਫਾਇਦਾ। ਤੇ ਸੱਸਾਂ ਨੂੰ ਬੇਨਤੀ ਹੈ ਆਪਣੀਆਂ ਨੂੰਹਾਂ ਨੂੰ ਧੀਆਂ ਸਮਝੋ, ਸਾਡੇ ਘਰਾਂ ਤੋਂ ਕਲੇਸ਼ ਚਲੇ ਜਾਣ, ਪੁੱਤਾਂ ਨੂੰ ਤੇ ਧੀਆਂ ਨੂੰ ਬਰਾਬਰ ਬਰਾਬਰ ਸਮਝੋ। ਜਿਹੜਾ ਕੋਈ ਆਪ ਤੁਸੀਂ ਸੁਣ ਰਹੇ ਹੋ ਅੱਜ ਕਵਿਤਾਵਾਂ, ਇੱਕ ਤੁਸੀਂ ਗੱਲ ਦੇਖੀ ਹੋਣੀ ਹੈ ਕਿ ਹਰੇਕ ਘਰੇ ਵੱਡੀ ਕੁੜੀ ਹੈ, ਛੋਟਾ ਮੁੰਡਾ ਹੈ। ਇਹਦਾ ਕਾਰਨ ਕੀ ਹੈ ਕਿ ਅਸੀਂ ਖੁਦ ਕੁਦਰਤ।
ਦੇ ਵਿਰੋਧੀ ਹੋ ਗਏ। ਜਿਹਨੂੰ ਪਹਿਲਾ ਮੁੰਡਾ ਮਿਲ ਜਾਂਦਾ ਨਾ, ਉਹ ਮੁੜ ਕੇ ਕੁੜੀ ਜੰਮਣੀ ਲਾਜ਼ਮੀ ਨਹੀਂ ਸਮਝਦਾ। ਕੁੜੀ ਨੂੰ ਦੁਨੀਆ ਤੇ ਆਉਣ ਦਾ ਟਾਈਮ ਹੀ ਨਹੀਂ ਦਿੰਦਾ। ਸਾਰਾ ਪਰਿਵਾਰ ਇਸ ਗੱਲ ਨਾਲ ਸਹਿਮਤ ਹੋ ਜਾਂਦਾ ਹੈ। ਤਾਂ ਹੀ ਫਿਰ ਮਹਾਰਾਜ ਪਹਿਲਾਂ ਲੜਕੀ ਭੇਜਦਾ ਹੈ ਤੇ ਮੁੰਡੇ ਵਾਸਤੇ ਫਿਰ ਸੁੱਖਾਂ ਸੁੱਖਣੀਆਂ ਪੈਂਦੀਆਂ, ਮਸਾਂ ਸੁੱਖਾਂ ਸੁੱਖ ਕੇ ਫਿਰ ਸੱਚੇ ਪਾਤਸ਼ਾਹ ਇੱਛਾ ਉਹ ਵੀ ਪੂਰੀ ਕਰ ਦਿੰਦਾ। ਸੋ ਜਿਨ੍ਹਾਂ ਦੇ ਦੋ ਪੋਤੀਆਂ ਨੇ, ਉਹ ਫਿਕਰ ਨਾ ਕਰਿਓ, ਹੁਣ ਮਹਾਰਾਜ ਰੱਬ ਭਾਗ ਲਾਊਗਾ, ਤੁਹਾਨੂੰ ਪੋਤਾ ਦੇਊਗਾ। ਜਿਹਦੇ ਤਿੰਨ ਵੀ ਨਾ, ਉਹ ਵੀ ਫਿਕਰ ਨਾ ਕਰਿਓ, ਕਿਉਂਕਿ ਬਹੁਤ ਵੱਡੇ ਭਾਗ ਲਿਖਾ ਕੇ ਆਈਆਂ ਨੇ ਇਹ। ਪਿਛਲੇ ਸਮੇਂ ਵਿੱਚ ਝਾਤ ਮਾਰ ਲੈ ਆਪ ਖੁਸਰੇ ਤੇ ਲੈਣ ਵਧਾਈਆਂ ਨੀ ਅੰਮੀਏ, ਸਾਡਾ ਦਿਲ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਮਗਰੋਂ ਕੋਈ ਗਾਉਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਉਹਨਾਂ ਦਾ, ਸਾਰੀਆਂ ਸੰਗਤਾਂ ਦਾ, ਸਾਰੇ ਮਹਾਪੁਰਸ਼ਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਆਓ, ਕਵਿਤਾ ਤੁਹਾਡੇ ਚਰਨਾਂ ਦੇ ਵਿੱਚ ਇਹ ਪੇਸ਼ ਕਰਦੇ ਹਾਂ ਕਿ ਜਦੋਂ ਮਹਾਰਾਜ ਨੇ ਪੰਜ ਪਿਆਰਿਆਂ ਦੀ ਸਾਜਨਾ ਕਰਤੀ। ਵਾਹ ਜੀ ਵਾਹ, thank you, ਬਹੁਤ ਮਿਹਰਬਾਨੀ ਜੀ। ਹਾਂ, ਸੋ ਛੋਟੇ ਛੋਟੇ ਬੱਚਿਆਂ ਨੇ ਸਾਡਾ ਮਾਣ ਕੀਤਾ ਹੈ ਅਤੇ ਬਾਬਾ ਜੀ ਹੋਰਾਂ ਨੇ ਫੁੱਲ ਸਿੱਟ ਕੇ ਇਤਿਹਾਸ ਦਾ ਸਤਿਕਾਰ ਕੀਤਾ ਹੈ। ਬਹੁਤ ਬਾਬਾ ਜੀ ਹੋਰਾਂ ਦਾ ਧੰਨਵਾਦ, ਆਸ਼ੀਰਵਾਦ, ਬੇਅੰਤ ਮਾਇਆ ਬਖਸ਼ੀ ਹੈ ਜੀ। ਬਹੁਤ ਬਹੁਤ ਮਿਹਰਬਾਨ। ਤਿੰਨਾਂ ਜਣਿਆਂ ਨੂੰ ਉਹਨਾਂ ਨੇ ਹਾਰ ਵੀ ਪਾਏ ਨੇ। ਸਾਰੇ ਜਕਾਰਾ ਛੱਡੋ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਸਾਰਾ ਮਾਨ ਸਤਿਕਾਰ ਸ਼੍ਰੀ ਸ਼੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਬਾਲਕ ਦਾਸ ਜੀਆਂ ਵੱਲੋਂ, ਸੰਤ ਬਾਬਾ ਬਾਲਕ ਦਾਸ ਜੀਆਂ ਵੱਲੋਂ ਪਹਿਲਾਂ ਪੰਜਾਂ ਪਿਆਰਿਆਂ ਨੂੰ ਮਾਨ ਸਨਮਾਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਨਤਮਸਤਕ ਕੀਤੀ ਹੈ। ਸੋਹਣਾ ਰਮਾਲਾ ਭੇਟ ਕੀਤਾ ਹੈ, ਗਿਆਰਾਂ ਹਜ਼ਾਰ ਰੁਪਇਆ ਭੇਟ ਕੀਤਾ ਹੈ। ਕੱਲ ਵੀ ਬਾਬਾ ਜੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਬਾਰਾਂ ਹਜ਼ਾਰ ਰੁਪਏ ਦਾ ਰਮਾਲਾ, ਚਾਨਣੀ, ਹੋਰ ਬਹੁਤ ਸਾਰੀ ਮਾਇਆ ਨਮਸਕਾਰ ਕਰਕੇ ਗਏ ਸਨ। ਤੇ ਪਰਸੋਂ ਚੱਲ ਰਹੀ ਕਾਰ ਸੇਵਾ ਦੇ ਵਾਸਤੇ ਪੰਜਾਹ ਹਜ਼ਾਰ ਰੁਪਇਆ ਗੁਰਦੁਆਰਾ ਸਾਹਿਬ ਨੂੰ ਬਾਬਾ ਬਾਲਕ ਦਾਸ ਜੀਆਂ ਨੇ ਜੋ ਆਪਣੇ ਦਸਵੰਧ ਦੇ ਵਿੱਚੋਂ ਭੇਟਾ ਕੀਤਾ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਨੂੰ ਹੋਰ ਭਜਨ ਬੰਦਗੀ ਦਾ ਬਲ ਉਦਮ ਨਾਮ ਬਾਣੀ ਦਾ ਪ੍ਰਕਾਸ਼ ਕਰਨ, ਇਹੋ ਅਰਦਾਸ ਬੇਨਤੀ ਹੈ। ਬਹੁਤ ਸਾਰਾ ਮਾਨ ਸਨਮਾਨ ਮਾਨ ਸਨਮਾਨ ਭਾਈ ਸਾਹਿਬ ਭਾਈ ਸੁਖਰਾਜ ਸਿੰਘ ਜੀਆਂ ਦਾ ਕਵੀਸ਼ਰੀ ਜਥੇ ਦਾ ਵੀ ਕਰਨਾ ਕੀਤਾ ਹੈ। ਸਾਰੀ ਸੰਗਤ ਇਹਨਾਂ ਦੇ ਨਾਲ ਆਈ ਹੈ, ਇੱਕੋ ਵਾਰੀ ਕਹਿਣ ਤੇ ਜੈਕਾਰਾ ਬੁਲਾਉਂਦੇ ਨੇ। ਸਾਰੀ ਸੰਗਤ ਨੇ ਨਾਲ ਬੋਲ ਕੇ ਇਹਨਾਂ ਨੂੰ ਵੀ ਜਿਉਂ ਆਖਿਆ ਆਖਿਆ ਜਾਂਦਾ ਹੈ, ਸਨਮਾਨ ਕਰਨਾ ਹੈ। ਸਾਰੀ ਸੰਗਤ ਬੋਲ ਕੇ ਹਾਜ਼ਰੀ ਲਵਾਇਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸੰਗਤ ਨੂੰ ਬੇਨਤੀ ਹੈ ਬੈਠਣ ਦੀ ਕਿਰਪਾਲਤਾ ਕਰੋ ਮੈਂ ਜਿਵੇਂ, ਕਿਉਂਕਿ ਆਪਾਂ ਇਤਿਹਾਸ ਸੁਣਾਉਣਾ, ਥੋੜਾ ਸਮਾਂ ਇੱਥੇ ਹੋਰ ਗੁਜ਼ਾਰਨਾ ਹੈ। ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਜਸਰਾਜ ਧਾਲੀਵਾਲ ਛੋਟਾ ਜਿਹਾ ਬੱਚਾ, ਉਹ ਬਹੁਤ ਸਾਰਾ ਮਾਣ ਪਹੁੰਚਾ ਕੇ ਗਿਆ, ਉਹਨਾਂ ਦਾ ਬਹੁਤ ਧੰਨਵਾਦ। ਆਓ ਸੰਤਾਂ ਦੀ ਉਸਤਤ ਦੇ ਵਿੱਚ ਚਾਰ ਸ਼ਬਦ ਆਪਾਂ ਕਹੀਏ ਵੀ ਸੰਤਾਂ ਮਹਾਂਪੁਰਸ਼ਾਂ ਦੇ ਬਚਨ ਕਿਉਂ ਪੂਰੇ ਹੁੰਦੇ ਨੇ। ਉਹ ਤਾਂ ਹੀ ਪੂਰੇ ਹੁੰਦੇ ਨੇ ਕਿਉਂਕਿ ਜਿਹੜੇ ਸੰਤ ਮਹਾਂਪੁਰਸ਼ ਨੇ, ਜਿੱਥੋਂ ਆਪਣੀ ਜ਼ਿੰਦਗੀ ਸ਼ੁਰੂ ਹੁੰਦੀ ਹੈ, ਕਾਮ ਕ੍ਰੋਧ ਲੋਭ ਹੰਕਾਰ ਇਹ ਜਿੱਥੇ ਜਾ ਕੇ ਮੁੱਕ ਜਾਂਦੇ ਨੇ, ਉੱਥੋਂ ਸੰਤਾਂ ਦੀ ਗੱਲ ਸ਼ੁਰੂ ਹੁੰਦੀ ਹੈ। ਹੋ ਪੰਜੇ ਤੱਤ ਮਾਰ ਕੇ ਸਰੀਰ ਸਾਧ ਦੇ ਹੁੰਦੇ ਜੋ ਮਹਾਤਮਾ, ਜਦੋਂ ਬੈਠ ਗੁਰੂ ਪੂਰੇ ਨੂੰ ਅਰਾਧ ਦੇ ਹੁੰਦੀ
ਸ਼ੁੱਧ ਆਤਮਾ।
ਬੋਲ ਤੁੱਲ ਹੋਣ ਅਰਜਨ ਦੇ ਬਾਣ ਦੇ ਆਲੇ ਜਾਣ ਨਾ ਕਰੇ।
ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਜਿਹੜੀ ਜਗ੍ਹਾ ਰੋਹੀ ਚ ਡਰਾਉਣ ਝਾੜੀਆਂ ਤੇ ਭੂਤ ਗਿੱਧਾ ਪਾਵੰਦੇ, ਉੱਥੇ ਵੀ ਮਹਾਤਮਾ ਲਗਾ ਕੇ ਤਾੜੀਆਂ ਰੰਗ ਭਾਗ ਲਾਵੰਦੇ। ਖੁਸ਼ੀ ਹੈ ਉਤਰ ਵਿੱਚ ਸ਼ਮਸ਼ਾਨ ਦੇ, ਨਹੀਂ ਸੰਤ ਡਰੇ।
ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਸ਼ਿਵ ਦਿੱਤੇ ਦਸ ਸਾਧੂਆਂ ਦਾ ਸੰਗ ਜੀ, ਕਥਾ ਭਗਵਾਨ ਦੀ। ਤੂੰ ਵੀ ਮਹਾਰਾਜ ਕੋਲੋਂ ਇਹ ਮੰਗ ਜੀ, ਜੁਗਤੀ ਕਲਿਆਣ ਦੀ। ਹੁੰਦੇ ਆ ਸੰਤ ਰੂਪ ਭਗਵਾਨ ਦੇ, ਸੇਵਾ ਕਰ ਜੋ ਮਰੇ।
ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਇਹ ਸੀ ਸੰਤਾਂ ਦੀ ਉਸਤਤ ਦੇ ਵਿੱਚ।